ਵਧੀਆ, ਅੱਜ ਕਾਫੀ ਰੌਣਕਾਂ ਲੱਗੀਆਂ ਹੋਈਆਂ ਆ। ਉਧਰਲੇ ਪਾਸੇ ਕਾਫੀ ਸ਼ਾਪਸ ਵਗੈਰਾ ਲੱਗੀਆਂ ਆ। ਚਲੋ। ਲਓ ਜੀ, ਤੇ ਸੰਗਤਾਂ ਲੰਗਰ ਪਾਣੀ ਖਾ ਕੇ ਫ੍ਰੀ ਹੋ ਕੇ ਹੁਣ ਧੁੱਪ ਦਾ ਆਨੰਦ ਲੈਂਦੇ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੈ ਗੁਰਦੇਵ, ਧੰਨ ਗੁਰਦੇਵ। ਤੇ ਅੱਜ ਹੈਗੀ ਆ ਤੇਈ ਤਰੀਕ ਤੇ ਅੱਜ ਅਸੀਂ ਚੱਲੇ ਆ ਬੱਲਾਂ ਨੂੰ, ਤੇ ਕਿਉਂਕਿ ਬੱਲਾਂ ਰਵਿਦਾਸ ਜਯੰਤੀ ਔਰ ਰਵਿਦਾਸੀਆ ਧਰਮ ਦਾ ਜਿਹੜਾ ਕਿ ਦਿਨ ਸੀਗਾ ਉਹ ਮਨਾਉਣਾ ਸੀਗਾ ਤੇ ਅੱਜ ਮਨਾਉਣਾ ਸੀ, ਕਿਉਂਕਿ ਜਦੋਂ ਰਵਿਦਾਸ ਜਯੰਤੀ ਸੀਗੀ ਉਦੋਂ ਤਾਂ ਕਾਂਸ਼ੀ ਗਏ ਹੋਏ ਸੀਗੇ ਬਾਬਾ ਜੀ, ਤੇ ਉੱਥੇ ਸੈਲੀਬ੍ਰੇਟ ਹੋਇਆ ਸਾਰਾ ਕੁਝ। ਤੇ ਜਿਹੜੀਆਂ ਤੁਸੀਂ ਵੀਡੀਓਜ਼ ਨੀਚੇ ਜਾ ਕੇ ਦੇਖ ਸਕਦੇ ਆ, ਜਦੋਂ ਟ੍ਰੇਨ ਗਈ ਸੀਗੀ ਉਦੋਂ ਦੀ ਵੀਡੀਓ ਵੀ। ਤੇ ਚੈਨਲ ਤੇ ਜੇ ਨਵੇਂ ਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ ਤੇ ਬਾਕੀ ਵੀਡੀਓ ਨੂੰ ਵੀ ਬਹੁਤ ਸਾਰਾ ਪਿਆਰ ਦਿਓ। ਤੇ ਚਲੋ ਆ ਚੱਲਦੇ ਆ ਤੇ ਦਰਸ਼ਨ ਕਰਦੇ ਆ, ਨਾਲੇ ਤੁਹਾਨੂੰ ਵੀ ਕਰਵਾਉਂਦੇ ਆ। ਤੇ ਚਲੋ ਚੱਲੀਏ। ਅੱਜ ਸਾਨੂੰ ਘਰੇ ਜ਼ਿਆਦਾ ਟਾਈਮ ਹੋ ਗਿਆ ਵੈਸੇ ਨਿਕਲਦਿਆਂ ਨੂੰ, ਬਾਕੀ ਚਲੋ ਜੋ ਵੀ ਹੁੰਦਾ ਵਧੀਆ ਹੁੰਦਾ, ਚੱਲਦੇ ਆ।
ਤੇ ਲੋ ਜੀ ਗਾਇਸ, ਫਾਈਨਲੀ ਆਪਾਂ ਹੁਣ ਉਸ ਰੋਡ ਤੇ ਪੁੱਜ ਗਏ ਜਿੱਥੇ ਗੁਰੂਆਂ ਦੇ ਦਰਬਾਰ ਨੂੰ ਰਸਤਾ ਜਾਂਦਾ ਵਾ। ਤੇ ਲੋ ਜੀ ਸੰਗਤ, ਤੇ ਹੁਣ ਆਪਾਂ ਚੱਲਦੇ ਆਂ ਜੀ। ਤੇ ਚਲੋ ਜੀ, ਆਪਾਂ ਉਸ ਗੇਟ ਵਿੱਚ ਐਂਟਰੀ ਕਰ ਲਈ ਹੈ ਜੀ, ਗੁਰੂ ਦੇ ਦਰਬਾਰ ਤੇ ਜਾਂਦੇ ਆ ਜੀ। ਤੇ ਸਾਰੇ ਜਣੇ ਵੀਡੀਓ ਨਾਲ ਅੱਧੀ ਬਣੇ ਰਹੋ ਤੇ ਚੈਨਲ ਤੇ ਜੇ ਕੋਈ ਨਵਾਂ ਚੈਨਲ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਲੋ ਜੀ ਦੇਖੋ ਜੀ, ਲੱਗੀਆਂ ਰੌਣਕਾਂ, ਸੰਗਤਾਂ ਜਾ ਰਹੀਆਂ ਗੁਰੂ ਦੇ ਦਰਬਾਰ ਤੇ। ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਜਰੂਰ ਸਪੋਰਟ ਕਰ ਦਿਆ ਕਰੋ ਤੇ ਬਾਕੀ ਸਾਡੀ ਹੋਰ ਵੀਡੀਓ ਨੂੰ ਜਰੂਰ ਪਿਆਰ ਦਿਆ ਕਰੋ। ਤੇ ਚਲੋ ਹੁਣ ਆਪਾਂ ਹੁਣ ਇੱਥੋਂ ਕਰਦੇ ਹਾਂ ਐਂਟਰੀ, ਤਾਂ ਹੁਣ ਚੱਲਦੇ ਹਾਂ।
ਲਓ ਜੀ, ਤੇ ਅਸੀਂ ਪੁੱਜ ਗਏ ਆ ਬੱਲਾਂ ਤੇ ਹੁਣ ਚੱਲਦੇ ਆ ਅੱਗੇ ਜਾ ਕੇ ਦਰਸ਼ਨ ਕਰਦੇ ਆ। ਵਧੀਆ, ਅੱਜ ਕਾਫੀ ਰੌਣਕਾਂ ਲੱਗੀਆਂ ਹੋਈਆਂ ਆ। ਉਧਰਲੇ ਪਾਸੇ ਕਾਫੀ ਸ਼ਾਪਸ ਵਗੈਰਾ ਲੱਗੀਆਂ ਆ ਤੇ ਦੂਰੋਂ ਦੂਰੋਂ ਬੱਸਾਂ ਤੇ ਆਏ ਆ ਨਾ ਸੰਗਤਾਂ। ਉਧਰਲੇ ਪਾਸੇ ਕਾਫੀ ਸ਼ਾਪਸ ਵਗੈਰਾ ਲੱਗੀਆਂ ਆ।
ਤੇ ਲੋ ਜੀ ਸੰਗਤੇ, ਦੇਖੋ ਕਾਫੀ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਤੇ ਗੁਰੂ ਮਹਾਰਾਜ ਜੀ ਦੇ ਪਿਆਰੇ ਪਿਆਰੇ ਸਰੂਪ ਲੱਗੇ ਹੋਏ ਆ। ਤੇ ਚਲੋ ਚੱਲਦੇ ਆ ਤੇ ਕਰਦੇ ਸੰਗਤਾਂ ਦੇ ਵੀ ਦਰਸ਼ਨ ਤੇ ਗੁਰੂ ਮਹਾਰਾਜ ਜੀ ਦੇ ਵੀ ਦਰਸ਼ਨ। ਤੇ ਚਲੋ ਚਲੀਏ, ਤੋਂ ਪਹਿਲਾਂ ਪਾਰਕ ਲਾ ਲਈਏ ਮੋਟਰਸਾਈਕਲ।
ਚਲੋ।
ਚਲੋ ਜੀ ਸੰਗਤੋ, ਆਪਾਂ ਫਾਈਨਲੀ ਪੁੱਜ ਗਏ ਆ ਤੇ ਐਣੀ ਮੈਨੂੰ ਕਿਤੇ ਚਲੋ ਜਲਦੀ ਜਲਦੀ, ਤੇ ਆਪਾਂ ਹੁਣ ਬੁਲਟ ਕਰ ਲਿਆ ਪਾਰਕ। ਤੇ ਚਲੋ ਜੀ ਹੁਣ ਚੱਲਦੇ ਆ ਜੀ। ਲੋ ਜੀ ਸੰਗਤਾਂ ਦੇ ਕਰੋ ਦਰਸ਼ਨ ਸਭ ਤੋਂ ਪਹਿਲਾਂ, ਤੇ ਸੰਗਤਾਂ ਤੁਰੀਆਂ ਹੋਈਆਂ ਜੀ ਸਾਰੀਆਂ। ਤੇ ਚਲੋ ਆਪਾਂ ਵੀ ਚੱਲਦੇ ਆ ਜੀ ਤੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਦੇ, ਨਾਲ ਤੁਹਾਨੂੰ ਵੀ ਕਰਾਉਂਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਸਾਡੀ ਹੋਰ ਵੀਡੀਓ ਨੂੰ ਜਰੂਰ ਪਿਆਰ ਕਰਿਆ ਕਰੋ। ਤੇ ਦੇਖੋ ਜੀ ਪ੍ਰਮਾਤਮਾ ਦਾ ਨਾਂ ਹਰੀ ਲਿਖਿਆ ਹੋਇਆ, ਤੇ ਸਾਨੂੰ ਜਰੂਰ ਸਪੋਰਟ ਕਰ ਦਿਆ ਕਰੋ। ਦੇਖੋ ਬਾਕੀ ਆਪਾਂ ਗੁਰੂ ਮਹਾਰਾਜ ਜੀ ਦੀ ਕਈ ਵੀਡੀਓ ਪਾਈਆਂ ਹੋਈਆਂ, ਜਦੋਂ ਉੱਥੋਂ ਕਾਂਚੀ ਨੂੰ ਟ੍ਰੇਨ ਗਈ ਉਹਦੀ ਵੀਡੀਓ ਪਾਈ ਹੋਈ ਹੈ, ਜਾ ਕੇ ਜਰੂਰ ਚੈੱਕ ਆਊਟ ਕਰਿਓ। ਬਾਕੀ ਤੁਸੀਂ ਹੋਰ ਵੀਡੀਓ ਨੂੰ ਵੀ ਪਿਆਰ ਦੇ ਦਿਆ ਕਰੋ, ਤੁਸੀਂ ਸਪੋਰਟ ਨਹੀਂ ਕਰਦੇ, ਆਪਣਿਆਂ ਨੂੰ ਸਪੋਰਟ ਕਰ ਦਿਆ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਚਲੋ ਹੁਣ ਚੱਲਦੇ ਹਾਂ। ਵਾਹਿਗੁਰੂ। ਚਲੋ ਜੀ ਸੰਗਤੇ, ਗੁਰੂ ਮਹਾਰਾਜ ਜੀ ਦਾ ਦਰਬਾਰ ਦੇਖੋ ਚਮਕਦਾ ਪਿਆ ਵਾ ਤੇ ਨਾਲ ਸੰਗਤਾਂ ਨੇ ਲਾਈਆਂ ਹੋਈਆਂ ਰੌਣਕਾਂ। ਤੇ ਲੋ ਜੀ ਕਰੋ ਦਰਸ਼ਨ ਸੰਗਤਾਂ ਤੇ, ਤੇ ਸੱਚਖੰਡ ਬੱਲਾਂ ਦੇ ਵੀ ਕਰੋ ਦਰਸ਼ਨ। ਤੇ ਜਿਹੜੇ ਨਹੀਂ ਜਾ ਸਕੇ ਜਰੂਰ ਵੀਡੀਓ ਵੱਧ ਤੋਂ ਉਹਨਾਂ ਤੱਕ ਪਹੁੰਚਾਇਓ, ਸ਼ੇਅਰ ਕਰਿਓ ਕਿ ਉਹ ਵੀ ਦਰਸ਼ਨ ਕਰ ਸਕਣ। ਤੇ ਮੈਂ ਲੱਗਾ ਸੀ ਲਾਈਨ ਦੇ ਉੱਤੇ ਤੇ ਫੋਨ ਐਣੀ ਕੋ ਸੀ। ਤੇ ਲੋ ਜੀ ਸੰਗਤੇ ਕਰੋ ਦਰਸ਼ਨ ਜੀ, ਵਾਹਿਗੁਰੂ ਜੀ ਕਿਰਪਾ ਕਰਿਓ ਜੀ। ਲੋ ਜੀ ਸੰਗਤੇ ਕਰੋ ਦਰਸ਼ਨ ਜੀ। ਤੇ ਚਲੋ ਹੁਣ ਆਪਾਂ ਕੁਛ ਟਾਈਮ ਕੁਝ ਨਹੀਂ ਬੋਲਦੇ, ਪਰਮਾਤਮਾ ਦੇ ਰੰਗ ਵਿੱਚ ਰੰਗੀਏ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਆ ਜੀ। ਤੇ ਲੋ ਜੀ ਸੰਗਤੇ, ਗੁਰੂ ਦਾ ਦਰਬਾਰ ਦੇਖੋ ਕਿੰਨਾ ਸੋਹਣਾ ਲੱਗਦਾ ਪਿਆ ਵਾ ਤੇ ਦੇਖੋ ਕਿੰਨਾ ਸੋਹਣਾ ਸਜਾਇਆ ਗਿਆ ਫੁੱਲਾਂ ਦੇ ਨਾਲ। ਤੇ ਚਲੋ ਆਪਾਂ ਲਾਈਨ ਦੇ ਵਿੱਚ ਲੱਗੇ ਹੋਏ ਆ, ਬਸ ਆਪਾਂ ਥੋੜ੍ਹਾ ਜਿਹਾ ਦੂਰ ਹੀ ਆ, ਬਸ ਪੁੱਜ ਜਾਣਾ ਜਲਦੀ ਜਲਦੀ ਤੇ ਤੁਹਾਨੂੰ ਵੀ ਜਲਦੀ ਜਲਦੀ ਦਰਸ਼ਨ ਕਰਾਉਂਦੇ ਆ। ਤੇ ਲੋ ਜੀ ਫਾਈਨਲੀ ਆਪਾਂ ਹੁਣ ਲਾਗੇ ਆ ਗਏ ਗੁਰੂ ਦੇ ਦਰਬਾਰ ਦੇ ਕੋਲ। ਤੇ ਲੋ ਜੀ ਫਾਈਨਲੀ ਲੋ ਜੀ ਸੰਗਤੇ ਕਰੋ ਗੁਰੂ ਮਹਾਰਾਜ ਜੀ ਦੇ ਦਰਸ਼ਨ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰੋ। ਤਾਂ ਸਾਰੇ ਜਣੇ ਕਮੈਂਟ ਵਿੱਚ ਜਰੂਰ ਜੈ ਗੁਰਦੇਵ ਜਰੂਰ ਲਿਖਿਓ ਜੀ। ਤੇ ਚਲੋ ਲੋ ਜੀ ਸੰਗਤੋ, ਆਪਾਂ ਦਰਸ਼ਨ ਕਰਕੇ ਫਾਈਨਲੀ ਆ ਗਏ ਬਾਹਰ ਤੇ ਕੋਈ ਸੰਗਤਾਂ ਲਾਈਨਾਂ ਚ ਲੱਗੀਆਂ। ਤੇ ਹੁਣ ਆਪਾਂ ਚੱਲੇ ਹਾਂ ਅਗਲੀ ਸਾਈਡ ਜਿੱਧਰ ਗੁਰੂ ਮਹਾਰਾਜ ਜੀ ਪ੍ਰਚਾਰ ਕਰਨ ਨੂੰ ਬੈਠਦੇ ਆ। ਤੇ ਚਲੋ ਹੁਣ ਜਾਂਦੇ ਉੱਧਰਲੀ ਸਾਈਡ।
ਤੇ ਲੋ ਜੀ ਸੰਗਤੇ, ਸੰਗਤਾਂ ਬੈਠੀਆਂ ਹੋਈਆਂ ਕੀਰਤਨ ਸੁਣ ਰਹੀਆਂ ਤੇ ਸੰਗਤੋ ਤੁਸੀਂ ਵੀ ਨਾਲ ਦੀ ਨਾਲ ਪ੍ਰਭੂ ਦਾ ਗੁਣਗਾਨ ਕਰੋ ਤੇ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲੋ ਜੀ ਸੰਗਤੇ, ਲਾਈਟਾਂ ਨਾਲ ਸਜਿਆ ਹੋਇਆ ਦਰਬਾਰ ਹੈ ਜੀ ਪੂਰਾ। ਤੇ ਚਲੋ ਹੁਣ ਆਪਾਂ ਇੱਧਰ ਜਾਂਦੇ, ਇੱਧਰ ਸਾਈਡ ਮੱਥਾ ਟੇਕਦੇ ਹਾਂ ਤੇ ਨਾਲ ਨਾਲ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ। ਤੇ ਲੋ ਜੀ ਕਰੋ ਦਰਸ਼ਨ ਜੀ, ਵਾਹਿਗੁਰੂ ਕਿਰਪਾ ਕਰਿਓ। ਲੋ ਜੀ ਕਰੋ ਨਿਸ਼ਾਨ ਸਾਹਿਬ ਦੇ ਦਰਸ਼ਨ। ਤੇ ਲੋ ਜੀ ਸੰਗਤੇ ਕਰੀਏ ਦਰਸ਼ਨ। ਵਾਹਿਗੁਰੂ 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 ਕਿਰਪਾ ਕਰਿਓ ਸਾਰਿਆਂ ਤੇ ਪ੍ਰਭੂ, ਵਾਹਿਗੁਰੂ ਵਾਹਿਗੁਰੂ। ਚਲੋ ਜੀ ਗਾਇਜ਼, ਜਿਵੇਂ ਕਿ ਤੁਹਾਨੂੰ ਦੱਸਿਆ ਮੱਥਾ ਟੇਕ ਕੇ ਅਸੀਂ ਆ ਗਏ, ਤਾਂ ਹੁਣ ਆਪਾਂ ਚੱਲਦੇ ਹਾਂ ਪ੍ਰਸ਼ਾਦ ਲੈ ਕੇ। ਵੀ ਤੁਹਾਨੂੰ ਦੱਸਦੇ ਲੰਗਰ ਹਾਲ, ਕਿਉਂਕਿ ਸੰਗਤ ਜ਼ਿਆਦਾ ਹੈ, ਹੁਣ ਬਾਹਰਲੀ ਸਾਈਡ ਲੰਗਰ ਹਾਲ ਉੱਧਰ ਵੀ ਚੱਲਦੇ ਹਾਂ। ਤੇ ਪਹਿਲਾਂ ਜਾ ਕੇ ਪ੍ਰਸ਼ਾਦ ਲਈਏ, ਐਣੀ ਨੇ ਤਾਂ ਪ੍ਰਸ਼ਾਦ ਲੈ ਲਿਆ, ਹੁਣ ਮੈਂ ਵੀ ਜਾ ਕੇ ਪ੍ਰਸ਼ਾਦ ਲਵਾਂ। ਬਾਕੀ ਤੁਸੀਂ ਇੱਕ ਵਾਰੀ ਜ਼ਰੂਰ ਫਿਰ ਦਰਸ਼ਨ ਕਰੋ ਜੀ ਗੁਰੂ ਦੇ ਦਰਬਾਰ ਦੇ। ਤੇ ਲੋ ਜੀ ਸੰਗਤੋ, ਪ੍ਰਸ਼ਾਦ ਲਿਆ ਆਪਾਂ ਲੈ, ਤੇ ਚਲੋ ਹੁਣ ਚੱਲਦੇ ਹਾਂ ਬਾਹਰ ਵਾਲੀ ਸਾਈਡ ਤੇ ਕਰੋ ਦਰਸ਼ਨ ਜੀ। ਤੇ ਚਲੋ ਹੁਣ ਚੱਲਦੇ ਹਾਂ ਲੰਗਰ ਛਕੀਏ ਜਾ ਕੇ।
ਤੇ ਅੱਜ ਇੱਧਰ ਬਲੱਡ ਡੋਨੇਸ਼ਨ ਕੈਂਪ ਵੀ ਲੱਗਾ ਹੈ ਤੇ ਇੱਧਰਲੇ ਪਾਸੇ ਲੰਗਰ ਹਾਲ।
ਚਲੋ ਜੀ ਸੰਗਤੇ, ਆਪਾਂ ਲੰਗਰ ਪ੍ਰਸ਼ਾਦਾ ਛਕ ਲਿਆ ਜੀ ਤੇ ਹੁਣ ਆਪਾਂ ਚੱਲਦੇ, ਤੁਹਾਨੂੰ ਹੁਣ ਦਿਖਾਉਂਦੇ ਹੋਰ ਜਗ੍ਹਾ ਤੇ ਸੰਗਤਾਂ ਪਾਰਕਾਂ 'ਤੇ ਬੈਠੀਆਂ ਵਾ। ਤੇ ਚਲੋ ਆਪਾਂ ਵੀ ਚੱਲਦੇ ਹਾਂ ਜੀ ਤੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਜੀ।
ਲਓ ਜੀ, ਤੇ ਸੰਗਤਾਂ ਲੰਗਰ ਪਾਣੀ ਖਾ ਕੇ ਫ੍ਰੀ ਹੋ ਕੇ ਹੁਣ ਧੁੱਪ ਦਾ ਆਨੰਦ ਲੈਂਦੇ ਆ। ਲੰਗਰ ਪਾਣੀ ਛਕ ਲਿਆ ਤੇ ਹੁਣ ਚੱਲੀਏ ਬਾਹਰ, ਚੱਲਦੇ ਆ। ਲੋ ਜੀ, ਹੁਣ ਅਸੀਂ ਵਾਪਸ ਜਾ ਰਹੇ ਹਾਂ, ਹੁਣ ਚੱਲੇ ਹਾਂ ਘਰ ਨੂੰ। ਤੇ ਰਸਤੇ 'ਚ ਕਾਫੀ ਸ਼ਾਪਸ ਲੱਗੀਆਂ ਆ, ਜਿੱਦਾਂ ਕਿ ਦੇਖ ਸਕਦੇ ਆ।
ਤੇ ਬੱਚਿਆਂ ਵਾਸਤੇ ਕਾਫੀ ਜ਼ਿਆਦਾ ਖਿਡੌਣੇ ਆ ਤੇ ਰਵਿਦਾਸ ਮਹਾਰਾਜ ਜੀ ਦੇ ਸਰੂਪ ਵੀ ਪਏ ਆ। ਤੇ ਲੋ ਜੀ ਸੰਗਤ ਕਾਫੀ ਜ਼ਿਆਦਾ ਦੁਕਾਨਾਂ ਸਜੀਆਂ।
ਛੋਟਾ ਮੋਟਾ ਸਮਾਨ ਬੱਚਿਆਂ ਦਾ, ਖਿਡੌਣੇ ਵਗੈਰਾ ਸਾਰਾ ਕੁਝ, ਪੇਂਟਿੰਗਸ, ਕੈਂਚੀ ਵਗੈਰਾ ਸਾਰਾ ਕੁਝ ਹੈ।
ਤੇ ਸੰਗਤ ਏਦਾਂ ਆਉਂਦੀ ਟਰਾਲੀਆਂ ਭਰ ਭਰ ਕੇ। ਤੇ ਅੱਜ ਚਲੋ ਬਾਬਾ ਜੀ ਦੇ ਦਰਸ਼ਨ ਵੀ ਹੋ ਜਾਣ, ਕਿਉਂਕਿ ਉਹ ਉੱਠ ਗਏ ਸੀਗੇ ਆਰਾਮ ਕਰਨ ਵਾਸਤੇ, ਕਿਉਂਕਿ ਸਵੇਰ ਦੇ ਬੈਠੇ ਸੀਗੇ ਤਾਂ ਅਸੀਂ ਥੋੜਾ ਲੇਟ ਹੋ ਗਏ। ਦੋ ਕੁ ਵਜੇ ਆਉਣਾ ਸੀ ਉਹਨਾਂ ਨੇ, ਤੇ ਹਜੇ ਹੈਗਾ ਘੰਟਾ ਡੇਢ ਘੰਟਾ।
ਪੂਰਾ ਮੇਲਾ ਹੀ ਲੱਗਾ ਹੋਇਆ ਵਾ ਜੀ। ਤੇ ਬਾਕੀ ਗੁਰੂ ਦੀ ਪਿਆਰੀ ਸੰਗਤੋ, ਵੀਡੀਓ ਵੱਧ ਤੋਂ ਸ਼ੇਅਰ ਕਰ ਦਿਓ।
ਤੇ ਕਾਫੀ ਸੰਗਤ ਹਜੇ ਆਉਂਦੀ ਪਈ ਆ। ਤੇ ਹੁਣ ਚਲੋ ਚੱਲਦੇ ਹਾਂ ਅਸੀਂ। ਤੇ ਪਹਿਲਾਂ ਅਸੀਂ ਉਹ ਰਸਤੇ ਆਏ ਸੀਗੇ, ਹੁਣ ਅਸੀਂ ਇਹ ਕਿਹਾ ਇਸ ਰਸਤੇ ਨਿਕਲ ਜਾਓ। ਉਹ ਦੋ ਰਸਤੇ ਵੈਸੇ ਉਹ ਆਉਣ ਵਾਸਤੇ ਜਾਣ ਵਾਸਤੇ ਦੋਨੇ ਯੂਜ਼ ਹੋ ਜਾਂਦੇ ਆ।
ਤੇ ਲੋ ਜੀ ਸੰਗਤ, ਹੁਣ ਆਪਣੀ ਵਾਪਸੀ ਹੈ। ਹੁਣ ਕਿੱਟ ਆਪਾਂ ਚੱਕ ਲਈ ਆ ਤੇ I hope ਤੁਸੀਂ ਸਾਰਿਆਂ ਨੇ ਖੁੱਲੇ ਦਰਸ਼ਨ ਕੀਤੇ ਹੋਵੇ ਤੇ ਅੱਧੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਬਸਕ੍ਰਾਈਬ ਕਰ ਲਓ। ਬਾਕੀ ਤੁਸੀਂ ਸਾਡੀ ਹੋਰ ਵੀਡੀਓ ਜ਼ਰੂਰ ਵੱਧ ਤੋਂ ਵੱਧ ਪਿਆਰ ਦਿਓ। ਤੇ ਚਲੋ ਹੁਣ ਚੱਲਦੇ ਆ ਜੀ, ਚਲੀਏ ਜੀ ਹੁਣ ਆਪਾਂ।